ਜ਼ਬਾਨ ਇਹ ਜੋ ਵਾਹਿਗੁਰੂ ਵਾਹਿਗੁਰੂ ਕਹਿ ਰਹੀ ਹੈ ਬੈਖਰੀ, ਇਹ ਪਹਿਲੇ ਮਧਮਾ ਸੀ, ਕੰਠ ਦੇ ਸੀ, ਇਹ ਉਸ ਤੋਂ ਪਹਿਲੇ ਪਸੰਤੀ ਸੀ, ਹਿਰਦੇ ਸੀ, ਇਹ ਉਸ ਤੋਂ ਪਹਿਲੇ ਨਾਭੀ ਦੇ ਸੀ, ਪਰਾ ਸੀ। ਪਰਾ ਪਸੰਤੀ ਮਧਮਾ ਬੈਖਰੀ। ਬੈਖਰੀ ਨੂੰ ਮਧਮਾ ਬਣਾਉਣਾ ਹੈ, ਮਧਮਾ ਨੂੰ ਪਸੰਤੀ ਬਣਾਉਣਾ ਹੈ, ਪਸੰਤੀ ਨੂੰ ਫਿਰ ਪਰਾ ਬਣਾਉਣਾ ਹੈ। ਇਹ ਫਿਰ ਅੰਦਰ ਜਾਵੇ ਤਾਂ ਕੰਨਾਂ ਦੇ ਰਾਹੀਂ ਜਾਏਗੀ ਔਰ ਤਾਂ ਹੀ ਜਾ ਸਕੇਗੀ ਜੇ ਧਿਆਨ ਦੀ ਇਕਾਗਰਤਾ ਹੈ, ਮਨ ਦਾ ਠਹਿਰਾਓ ਹੈ, ਮਨ ਸੁਣ ਰਿਹਾ ਹੈ, ਵਰਨਾ ਨਹੀਂ ਜਾਏਗੀ। ਇਹ ਬਹੁਤ ਔਖਾ ਕੰਮ ਹੈ, ਮੈਂ ਤੁਹਾਨੂੰ ਨਿਰਾਸ਼ ਨਾ ਕਰਾਂ। ਬੜੇ ਬੜੇ ਜੋਗੀ ਹਾਰ ਜਾਂਦੇ ਨੇ, ਬੜੇ ਬੜੇ ਤਪੇਸ਼ਵਰ ਹਾਰ ਜਾਂਦੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵੀ ਕਹਿੰਦੇ ਨੇ, ਆਮ ਮਨੁੱਖਾਂ ਦੀ ਹਾਲਤ ਨੂੰ ਇੰਜ ਬਿਆਨ ਕਰਦੇ ਨੇ, ਮਾਈ ਮਨ ਮੇਰੋ ਬਸਨਾ ਨਿਸਬਾ ਸੁਰ ਬਿਖਿਅਨ ਕੋ ਧਾਵੇ ਕਹਿ ਬਿਦ ਰੋਕੋ ਤਾ। ਵਾਹਿਗੁਰੂ ਵਾਹਿਗੁਰੂ ਦੀ ਧੁਨ ਅਲਾਪਦੇ ਹਾਂ, ਮਨ ਸੁਣੇ ਤੇ ਮਨ ਤੇ ਵਿਸ਼ਿਆਂ ਬਾਰੇ ਸੋਚੀ ਜਾ ਰਿਹਾ, ਵਾਸ਼ਨਾ ਇਹਨੂੰ ਭਜਾਈ ਫਿਰਦੀ, ਕਦੀ ਕਿਧਰੇ ਕਦੇ ਕਿਧਰੇ। ਮਨ ਤੇ ਸਮੇਂ ਦੇ ਚ ਦੌੜਦਾ ਹੈ, ਵਕਤ ਦੇ ਚ ਦੌੜਦਾ ਹੈ। ਖੈਰ, ਪ੍ਰਕਰਨ ਤੋਂ ਮੈਂ ਬਾਹਰ ਨਾ ਜਾਵਾਂ ਤੇ ਜਲਦੀ ਬਿਆਨ ਕਰਦੇ ਹਾਂ। ਵਾਹਿਗੁਰੂ ਵਾਹਿਗੁਰੂ ਜ਼ਬਾਨ ਉਚਾਰਨ ਕਰ ਰਹੀ ਹੈ ਔਰ ਮਨ ਸੁਣ ਰਿਹਾ ਹੈ ਕੰਨਾਂ ਦੇ ਰਾਹੀਂ, तो ਪਹਿਲੇ ਧੁਨ ਕੰਠ ਤੱਕ ਆਏਗੀ ਮਧਮਾ। ਜੈਸੇ ਵਾਹਿਗੁਰੂ ਮਧਮਾ ਬਣਿਆ, ਐਸੇ ਮਨੁੱਖ ਨੂੰ ਵਾਹਿਗੁਰੂ ਆਖਣ ਦਾ ਰਸ ਆਵੇ। ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਇਸ ਦੀ ਰਸਨਾ ਤੇ ਵਸ ਗਏ, ਇਹਦੀ ਜ਼ਬਾਨ ਤੇ ਵਸ ਗਏ। ਐਸੇ ਮਨੁੱਖ ਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਿੱਧੀ ਹੈ, ਇਹ ਹੁਣ ਜੋ ਕੁਝ ਬੋਲਦਾ ਹੈ ਹੋ ਜਾਂਦਾ। ਕਿਉਂ? ਰਸਨਾ ਤੇ ਜੋ ਵਾਹਿਗੁਰੂ ਬੈਠੇ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਜਿਹਦੀ ਜ਼ਬਾਨ ਤੇ ਵਾਹਿਗੁਰੂ ਬੈਠ ਜਾਂਦਾ ਹੈ, ਉਹ ਫਿਰ ਵਾਹਿਗੁਰੂ ਦੇ ਬੋਲ ਹੁੰਦੇ ਨੇ, ਖਾਲੀ ਨਹੀਂ ਜਾਂਦੇ। ਇਹ ਵੀ ਮੈਂ ਅਰਜ਼ ਕਰਦਾ, ਪ੍ਰਭ ਜੀ ਵਸੇ ਸਾਧ ਕੀ ਰਸਨਾ। ਤੁਹਾਨੂੰ ਕਿਵੇਂ ਪਤਾ ਚੱਲੇਗਾ ਸਾਡੀ ਜ਼ਬਾਨ ਤੇ ਪ੍ਰਮਾਤਮਾ ਬੈਠ ਗਏ? ਵਾਹਿਗੁਰੂ ਆਖਣ ਦਾ ਰਸ ਆਏ। ਜਿਵੇਂ ਭੋਜਨ ਦੀ ਬੁਰਕੀ ਮੂੰਹ 'ਚ ਪਾਈ, ਸਵਾਦ ਆ ਗਿਆ, ਖੂਨ ਅਜੇ ਨਹੀਂ ਬਣਿਆ, ਸਮਾਂ ਲੱਗੇਗਾ। ਚਰਬੀ ਅਜੇ ਨਹੀਂ ਬਣੀ, ਵਕਤ ਲੱਗੇਗਾ। ਇਹ ਖਾਧਾ ਹੋਇਆ ਭੋਜਨ ਅਜੇ ਸ਼ਕਤੀ ਮਾਸ ਨਹੀਂ ਬਣਿਆ, ਵਕਤ ਲੱਗੇਗਾ, ਪਰ ਸਵਾਦ ਤੇ ਆ ਗਿਆ, ਰਸ ਤੇ ਆ ਗਿਆ।
ਅਜੇ ਸਮਾਧੀ ਲੀਨ ਤੇ ਨਹੀਂ ਹੋਇਆ, ਅਜੇ ਬ੍ਰਹਮ ਗਿਆਨ ਤੇ ਪ੍ਰਗਟ ਨਹੀਂ ਹੋਇਆ, ਪਰ ਵਾਹਿਗੁਰੂ ਆਖਣ ਦਾ ਸਵਾਦ ਆਉਣ ਲੱਗ ਪਿਆ, ਬਾਣੀ ਜਪਣ ਦਾ ਰਸ ਆਉਣ ਲੱਗ ਪਿਆ। ਸਾਧਨਾ ਦੀ ਦੁਨੀਆ ਇਹਨਾਂ ਲੋਕਾਂ ਦੀ ਤਾਦਾਦ ਜ਼ਿਆਦਾ ਜਿਨ੍ਹਾਂ ਨੂੰ ਰਸ ਆਉਣ ਲੱਗ ਪਿਆ। ਅੱਗੋਂ ਫਿਰ ਤਾਦਾਦ ਘਟਦੀ ਹੈ, ਚੜ੍ਹਾਈ ਹੈ, ਉਹ ਵਿਖੜੀ ਘਾਟੀ ਹੈ, ਤੇ ਇਹ ਵੀ ਵਿਖੜੀ ਘਾਟੀ, ਪਰ ਇਹ ਅਜੇ ਨਿਵਾਣ ਹੈ। ਇਹ ਤਬਕਾ ਹਰ ਸ਼ਹਿਰ ਵਿੱਚ ਮਿਲਦਾ ਹੈ ਜਿਨ੍ਹਾਂ ਨੂੰ ਵਾਹਿਗੁਰੂ ਆਖਣ ਦਾ ਰਸ ਆਉਂਦਾ, ਜਿਨ੍ਹਾਂ ਨੂੰ ਬਾਣੀ ਜਪਣ ਦਾ ਰਸ ਆਉਂਦਾ। ਭੋਜਨ ਦੀ ਬੁਰਕੀ ਮੂੰਹ 'ਚ ਪੈ ਗਈ ਹੈ, ਸਵਾਦ ਤੇ ਆ ਗਿਆ, ਪਰ ਅਜੇ ਖੂਨ ਨਹੀਂ ਬਣੀ, ਚਰਬੀ ਨਹੀਂ ਬਣੀ, ਮਾਸ ਨਹੀਂ ਬਣੀ, ਸ਼ਕਤੀ ਨਹੀਂ ਬਣੀ। ਉਮੀਦ ਹੈ ਗੱਲ ਸਮਝਦੇ ਚਾਹੀਏ। ਰਸ ਆਉਣ ਲੱਗ ਪਿਆ, ਅਗਰ ਮਧਮਾ ਉਹ ਧੁਨ ਵਾਪਸ ਕੰਠ ਤੱਕ ਚਲੀ ਗਈ ਹੈ। ਧਿਆਨ ਦੀ ਇਕਾਗਰਤਾ ਬਣੀ ਰਹੇ ਤੇ ਜਪ ਚੱਲਦਾ ਰਹੇ ਤੇ ਧੁਨ ਹਿਰਦੇ ਤੱਕ ਪਹੁੰਚ ਜਾਏ ਪਸੰਤੀ, ਐਸਾ ਮਨੁੱਖ ਅਨਾਹਦ ਨਾਦ ਸੁਣਨ ਲੱਗ ਪੈਂਦਾ ਹੈ। ਦੇਖੇ ਮੈਂ ਇਸ ਤਰ੍ਹਾਂ ਦੇ ਕੁਝ ਸੱਜਣ ਜੋ ਇਹਨਾਂ ਧੁਨਾਂ ਨੂੰ ਸੁਣਦੇ ਨੇ, ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਨੇ। ਅਨਾਹਦ ਨਾਦ, ਆਹਤ ਜੋ ਚੋਟ ਤੋਂ ਸ਼ਬਦ ਪੈਦਾ ਹੁੰਦਾ ਹੈ, ਚੋਟ ਤੋਂ ਆਵਾਜ਼ ਪੈਦਾ ਹੁੰਦੀ ਹੈ, ਉਹਨੂੰ ਕਹਿੰਦੇ ਆਹਤ ਸ਼ਬਦ। ਅਨਾਹਦ ਜੋ ਸਿੱਧਾ ਪ੍ਰਮਾਤਮਾ ਤੋਂ ਆਇਆ ਹੈ, ਚੋਟ ਤੋਂ ਨਹੀਂ ਪੈਦਾ ਹੋਇਆ। ਉਸੇ ਅਨਾਹਦ ਤੋਂ ਇਹ ਸਾਰਾ ਸੰਸਾਰ ਪੈਦਾ ਹੋਇਆ। ਕੀਤਾ ਪਸਾਓ ਏਕੋ ਕਵਾਓ, ਉਹ ਜੋ ਏਕੋ ਕਵਾਓ ਹੈ ਅਨਾਹਦ ਹੈ। ਤੋ ਉਸ ਕਵਾਓ ਤੋਂ ਇਹ ਸੰਸਾਰ ਪੈਦਾ ਹੋਇਆ। ਕਵਾਓ ਸਾਰੇ ਦਾ ਸਾਰਾ ਸੰਸਾਰ ਦੇ ਵਿੱਚ ਮੌਜੂਦ ਹੈ, ਉਹ ਅਨਾਹਦ ਨਾਦ ਮੌਜੂਦ ਹੈ। ਜੈਸੇ ਮਾਂ ਬਾਪ ਤੋਂ ਸਰੀਰ ਆਇਆ ਤਾਂ ਸਰੀਰ ਦੇ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ। ਸ਼ਬਦ ਤੋਂ ਸੰਸਾਰ ਆਇਆ ਤਾਂ ਸ਼ਬਦ ਸੰਸਾਰ ਦੇ ਵਿੱਚ ਮੌਜੂਦ ਹੈ, ਮੌਜੂਦ ਹੈ। ਉਹਨੂੰ ਉਹ ਸੁਣਨ ਲੱਗ ਪੈਂਦਾ ਹੈ। ਅਗਰ ਵਾਹਿਗੁਰੂ ਦੀ ਧੁਨ ਪਸੰਤੀ ਬਣ ਗਈ ਹੈ, ਹਿਰਦੇ ਤੱਕ ਪਹੁੰਚ ਗਈ ਹੈ, ਉਹ ਅਨਾਹਦ ਨਾਦ ਸੁਣਦਾ ਹੈ। ਤੇ ਉਹ ਅਨਾਹਦ ਨਾਦ ਕਿਸ ਤਰ੍ਹਾਂ ਦਾ ਹੁੰਦਾ ਹੈ? ਅਨਾਹਦ ਨਾਦ ਜੋ ਸੁਣਨ ਲੱਗ ਪਿਆ, ਸਮਝ ਲਓ ਪਰਮਾਤਮਾ ਦੇ ਦਰ ਤੱਕ ਪਹੁੰਚ ਗਏ। ਅਜੇ ਘਰ ਤੱਕ ਤੇ ਨਹੀਂ, ਦਰ ਤੱਕ ਪਹੁੰਚ ਗਏ। ਘਰ ਦੀ ਦਰ ਦੀ ਫਿਰ ਮਹਾਰਾਜ ਇੰਜ ਵਿਆਖਿਆ ਕਰਦੇ ਨੇ, ਸੋ ਦਰ ਕਿਹਾ ਸੋ ਘਰ ਕਿਹਾ ਜਿਤ ਬੈ ਸਰਬ ਸਮਾਲੇ।
ਹੁਣ ਘਰ ਦੇ ਅੰਦਰ ਪ੍ਰਵੇਸ਼ ਕਰਨ ਵਾਸਤੇ ਪਹਿਲੇ ਦਰ ਤੇ ਹੀ ਜਾਣਾ ਪਏਗਾ ਨਾ, ਦਰਵਾਜ਼ੇ ਤੇ। ਉਹਦੇ ਦਰ ਤੇ ਬੜੀ ਰੌਣਕ ਹੈ। ਪ੍ਰਾਚੀਨ ਰਾਜੇ ਮਹਾਰਾਜੇ ਆਪਣੇ ਮਹਿਲਾਂ ਦੇ ਦਰ ਦੇ ਉੱਤੇ ਨੌਬਤ ਵਜਾਉਂਦੇ ਸਨ ਸਵੇਰੇ ਤੇ ਸ਼ਾਮ। ਗੱਲ ਤੇ ਭਗਤਾਂ ਤੋਂ ਚਲੀ, ਉਹਨਾਂ ਨੇ ਕਿਹਾ ਪ੍ਰਮਾਤਮਾ ਦੇ ਦਰ ਤੇ ਨੌਬਤ ਵੱਜਦੀ ਹੈ। ਉਹ ਜੋ ਨੌਬਤ ਵੱਜਦੀ ਹੈ ਅਨਾਹਦ ਨਾਦ ਦੀ, ਉਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸਿਉ ਕਈਅਨ, ਕੇਤੇ ਗਾਵਣ ਹਾਰੇ। ਪਤਾ ਨਹੀਂ ਕਿਤਨੇ ਰਾਗ ਰਾਗਣੀਆਂ ਦੀ ਧੁਨ, ਕਿਤਨੇ ਤਰ੍ਹਾਂ ਦੇ ਸਾਜ਼ਾਂ ਦੀ ਆਵਾਜ਼। ਪ੍ਰਾਚੀਨ ਕਾਲ ਵਿੱਚ ਸਾਜ਼ਾਂ ਦੇ ਜਨਮਦਾਤੇ ਭਗਤ ਲੋਕ ਹੋਏ ਨੇ। ਉਹਨਾਂ ਨੇ ਕਿਹਾ ਧੁਨਾਂ ਅਸੀਂ ਅੰਦਰ ਸੁਣਦੇ ਪਏ ਹਾਂ, ਉਹਨਾਂ ਨੂੰ ਬਾਹਰ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ। ਜੈਸੇ ਨਾਮਦੇਵ ਕਹਿੰਦਾ, ਅਣਮੜੀਆ ਮੰਦਲ ਬਾਜੇ, ਬਿਨ ਸਾਵਨ ਗਨਹਰ ਗਾਜੇ, ਬਾਦਲ ਬਿਨ ਵਰਖਾ ਹੋਈ, ਜੋ ਤਤ ਵਿਚਾਰੇ ਕੋਈ। ਚਮੜੇ ਦਾ ਮੜਿਆ ਹੋਇਆ ਤੇ ਨਹੀਂ, ਪਰ ਇੱਕ ਢੋਲ ਮੇਰੇ ਅੰਦਰ ਵੱਜ ਰਿਹਾ ਨਾਮਦੇਵ।